ਇੱਥੇ ਖੜੀ ਮਾੜਾ ਜਿਹਾ, ਆਪਾਂ ਤੁਹਾਨੂੰ ਬੰਦਾ ਡੈਮੋ ਹੀ ਦਿਖਾ ਦਿੰਦੇ ਆ ਇਧਰਲੇ ਪਾਸੇ ਬਈ। ਇਹਦੇ ਜਿੱਡਾ ਆਹ ਦੇਖ ਲਾ, ਮੇਰੇ ਤੋਂ ਥੋੜਾ ਜਿਹਾ ਕੱਦ ਦਾ ਉੱਚਾ ਤੇ ਇਹਦੇ ਜਿਹੜਾ ਟਾਇਰ ਆ ਟਰੈਕਟਰ ਦਾ ਮਗਰਲਾ। ਲਓ ਵੀ ਮਿੱਤਰੋ, ਇਹਦੇ weight ਦੀ ਗੱਲ ਕਰੀਏ ਬਈ, weight ਇਹਦਾ ਇੱਕ ਆਹ ਪਲੇਟ ਜੀ 45 ਕਿਲੋ ਦੀ ਆ, 7 7 8 ਕੁਇੰਟਲ ਇਹਦਾ weight ਜਿਹੜਾ ਮੂਹਰੇ ਲੱਗਿਆ ਹੋਇਆ ਇਹਦੇ। ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਮੁਕਤਸਰ ਮਾਘੀ ਮੇਲੇ ਤੇ ਪਹੁੰਚੇ ਸੀਗੇ। ਉਹ ਟਰੈਕਟਰ ਦੇਖੋ ਉਧਰਲੇ ਪਾਸੇ ਬਾਈ, ਆਹ ਟਰੈਕਟਰ ਦੇਖੋ। ਤੇ ਹੁਣ ਤੁਹਾਨੂੰ ਇਹ ਟਰੈਕਟਰ ਦਾ ਬਾਪ ਦਿਖਾਉਣੇ ਆਪਾਂ, ਜਿਹੜੇ ਸਾਰੇ New holland ਦੇ ਟਰੈਕਟਰ ਆ, ਸਭ ਤੋਂ ਤਕੜਾ ਟਰੈਕਟਰ ਇਧਰਲੇ ਪਾਸੇ ਖੜਾ ਬਾਈ। ਟਰੈਕਟਰ ਦੇਖੋ ਯਾਰ, ਪਹਿਲਾਂ ਪਹਿਲਾਂ ਤਾਂ ਬਾਈ ਅਸੀਂ ਤਾਂ ਯਾਰ ਡੇਢ ਘੰਟਾ ਇਹਨੂੰ ਦੇਖ ਕੇ ਟਰੈਕਟਰ ਨੂੰ ਹੈਰਾਨ ਹੀ ਹੋਏਗਾ ਵੀ ਟਰੈਕਟਰ ਆ ਕੇ ਕੀ ਆ ਇਹ ਨਾ। ਵੀ ਇਹ ਝੋਟਾ ਆਪਾਂ ਟਰੈਕਟਰਾਂ ਨੂੰ ਕਹਿ ਦਿੰਦੇ ਆ, ਆਪਾਂ ਸਾਰੇ ਟਰੈਕਟਰਾਂ ਨੂੰ ਝੋਟਾ ਕਹਿੰਦੇ, ਪਰ ਅਸਲ ਦੇ ਵਿੱਚ ਝੋਟਾ ਇਹ ਆ। ਆਈ ਬਈ ਮਾੜਾ ਜਿਹਾ ਆ ਜਾ, ਇੱਥੇ ਖੜੀ ਮਾੜਾ ਜਿਹਾ, ਆਪਾਂ ਤੁਹਾਨੂੰ ਬੰਦਾ ਡੈਮੋ ਹੀ ਦਿਖਾ ਦਿੰਦੇ ਆ ਇਧਰਲੇ ਪਾਸੇ ਬਈ। ਇਹਦੇ ਜਿੱਡਾ ਆਹ ਦੇਖ ਲਾ, ਮੇਰੇ ਤੋਂ ਥੋੜਾ ਜਿਹਾ ਕੱਦ ਦਾ ਉੱਚਾ ਤੇ ਇਹਦੇ ਜਿਹੜਾ ਟਾਇਰ ਆ ਟਰੈਕਟਰ ਦਾ ਮਗਰਲਾ, ਤੇ ਜਿਹੜਾ ਆਪਣੇ ਆਮ ਟਰੈਕਟਰ ਹੁੰਦੇ ਆ ਉਹਨਾਂ ਦੇ ਮਗਰਲੇ ਟਾਇਰ ਏਡੇ ਏਡੇ ਹੁੰਦੇ ਆ, ਤੇ ਇਹਦਾ ਮਗਰਲਾ ਟਾਇਰ ਆ ਜਿਹੜਾ ਆਮ ਟਰੈਕਟਰ ਦੇ ਮੂਹਰੇ ਪਾਇਆ ਵਾ ਟਾਇਰ, ਬਾਕੀ ਦੇਖ ਸਕਦੇ ਹੋ ਤੁਸੀਂ। ਤੇ ਇਹ ਹੈਗਾ ਜੀ New holland company ਦਾ T7 210। ਤੇ ਇਹਦੀ ਗੱਲ ਕਰੀਏ ਬਾਈ ਸਪੈਸੀਫਿਕੇਸ਼ਨ, ਬਹੁਤੀ ਜਾਣਕਾਰੀ ਆਪਾਂ ਨੂੰ ਇਹਦੇ ਬਾਰੇ ਹੈ ਨਹੀਂਗੀ, ਪਰ ਜਿੰਨੀ ਕੁ ਵੀ ਹੈਗੀ ਹੈ, ਜਿੰਨੀ ਕੁ ਵੀ ਸਾਨੂੰ ਆਸੇ-ਪਾਸੋਂ ਜਾਣਕਾਰੀ ਮਿਲੀ ਉਹ ਮੈਂ ਤੁਹਾਨੂੰ ਦੇ ਦਿੰਦਾ ਇਹਦੇ ਬਾਰੇ। ਬਈ ਇਹ 250 300 ਦੇ ਵਿੱਚ ਵਿੱਚ ਜਿਹੜੀ ਇਹਦੀ ਹਾਰਸ ਪਾਵਰ ਆ, ਇਹਦੀ ਵੀ ਫਿਕਸ ਨਹੀਂ ਹੈਗੀ ਬਈ, ਤੁਹਾਨੂੰ ਪਤਾ ਲੱਗਿਆ ਕਿ ਇੱਥੋਂ ਬੰਦੇ ਗੱਲਾਂ ਕਰਦੇ ਸੀਗੇ। ਤੇ ਬਾਕੀ ਇਹਦੀ ਕੀਮਤ ਦੀ ਗੱਲ ਕਰੀਏ, ਇਹ ਐਕਸ ਸ਼ੋਰੂਮ ਪ੍ਰਾਈਸ 90 ਲੱਖ ਰੁਪਈਆ, 90 ਲੱਖ ਰੁਪਈਏ ਦਾ ਐਕਸ ਸ਼ੋਰੂਮ ਪ੍ਰਾਈਸ ਆ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ 90 ਲੱਖ ਰੁਪਈਏ ਦੇ ਵਿੱਚ ਜੇ ਆਮ ਟਰੈਕਟਰ ਲੈਣੇ ਹੋਣ New holland ਦੇ ਤਾਂ ਤੁਸੀਂ ਐਂ ਲਾ ਲਓ 9 ਲੱਖ ਨੂੰ ਪੈਂਦਾ, 10 ਟਰੈਕਟਰ ਆ ਜਾਣਗੇ 90 ਲੱਖ 'ਚ, ਪਰ 10 ਟਰੈਕਟਰਾਂ ਦੇ ਮੁੱਲ ਦਾ ਇਹ ਇਕੱਲਾ ਟਰੈਕਟਰ ਆ। ਬਾਕੀ ਇਧਰਲੇ ਪਾਸੇ ਬਾਈ ਦਿਖਾ ਦਿਓ, ਜਿਹਨੂੰ ਟਰੈਕਟਰਾਂ ਬਾਰੇ ਜ਼ਿਆਦਾ ਜਾਣਕਾਰੀ ਉਹ ਤਾਂ ਦੱਸ ਵੀ ਦਊਗਾ ਵੀ ਕੀ ਕੀ ਲੱਗਿਆ ਹੋਇਆ। ਆਪਾਂ ਨੂੰ ਤਾਂ ਬਾਈ ਛੋਟੇ ਟਰੈਕਟਰ ਬਾਰੇ ਜਾਣਕਾਰੀ ਹੁੰਦੀ ਆ। ਆ ਡਿਸਟ੍ਰੀਬਿਊਟਰ ਤੁਸੀਂ ਲਾ ਲਓ ਹਿਸਾਬ ਵੀ ਕਿੰਨੇ ਲੱਗੇ ਹੋਏ ਆ। ਹੁੱਕਾਂ ਕਾਹਦੀਆਂ ਯਾਰ, ਕੁੰਡੇ ਲੱਗੇ ਆ ਵੱਡੇ, ਜਿਹੜੇ ਗੱਡੀਆਂ ਚੱਕਣ ਵਾਲੀ ਪੁਲਿਸ ਵਾਲੇ ਵਰਤਦੇ ਹੁੰਦੇ ਗੱਡੀਆਂ ਚੱਕਣ ਨੂੰ ਜਾਂ ਗੱਡੀ ਨਹਿਰ 'ਚ ਡੁੱਬੀ ਕੱਢਣ ਨੂੰ, ਉਹ ਚੀਜ਼ਾਂ ਲੱਗੀਆਂ ਹੋਈਆਂ ਬਈ। ਕਮਾਲ ਦੀ ਗੱਲਬਾਤ ਆ, ਇੰਨਾ ਮਜ਼ਬੂਤ ਟਰੈਕਟਰ ਆ ਤੇ ਇੰਨਾ ਉੱਚਾ ਟਰੈਕਟਰ ਆ। ਤੁਸੀਂ ਐਂ ਲਾ ਲਓ ਹਿਸਾਬ ਵੀ ਜਿੱਡੇ ਟਰੈਕਟਰ ਦੀ ਹਾਈਟ ਹੁੰਦੀ ਆ, ਆਮ ਟਰੈਕਟਰ ਦੀ ਹਾਈਟ ਹੁੰਦੀ ਆ, ਉਹਨਾਂ ਦਾ ਬਈ ਇਹਦੀ ਉਹ ਆ, ਇਹਦਾ ਚੜ੍ਹਨ ਵਾਲਾ ਸਿਸਟਮ ਹੀ ਉਹਦਾ ਪਲੇਟਫਾਰਮ ਆ ਇਹਦਾ ਓਨਾ ਉੱਚਾ। ਤਾਂ ਤੁਸੀਂ ਆਹ ਹਿਸਾਬ ਲਾ ਲਓ ਵੀ ਮਗਰਲੇ ਟਾਇਰ ਤੁਸੀਂ ਦੇਖ ਸਕਦੇ ਹੋ ਬਾਈ, ਤੇ ਆਮ ਟਰੈਕਟਰ ਦੇ ਟਾਇਰ 14 ਜਾਂ 14 14 ਦੇ ਹੁੰਦੇ ਆ, ਇਹ ਜ਼ਿਆਦਾ ਟਾਇਰ ਮੇਰੇ ਖਿਆਲ ਨਾਲ। ਤੇ ਬਾਕੀ ਆਹ ਦੇਖ ਸਕਦੇ ਹੋ ਤੁਸੀਂ ਹਨਾ ਮੂਹਰਲਾ ਟਾਇਰ। ਤੇ ਬਾਕੀ ਕਮਾਲ ਦੀ ਗੱਲਬਾਤ ਆ, ਇੱਧਰ ਲੋਕ ਫੋਟੋਆਂ ਫਾਟੋਆਂ ਬਾਈ ਕਰਾਈ ਜਾਂਦੇ ਆ। ਤੇ ਇੱਧਰਲੇ ਪਾਸੇ ਬਾਈ ਦਿਖਾ ਦੀ, ਹੁਣ ਮੈਂ ਤੁਹਾਨੂੰ ਅੰਦਰੋਂ ਵੀ ਇਹਦੇ ਮਾੜਾ ਮੋਟਾ ਨਿਗਾਹ ਪਵਾ ਦੂੰਗਾ ਸ਼ੀਸ਼ੇ ਵਿੱਚ ਦੀ ਕਿ ਇਹਦੇ ਅੰਦਰੋਂ ਇੰਟੀਰੀਅਰ ਆ ਉਹ ਕਿੱਦਾਂ ਦਾ ਨਾ। ਤੇ ਬਾਕੀ ਦੇਖ ਸਕਦੇ ਹੋ, ਤੇ ਆਹ ਦੇਖੋ ਬਾਈ, ਦੇਖੋ ਮੇਲਾ ਲੱਗਿਆ ਪਿਆ ਪੂਰਾ ਲੋਕਾਂ ਦਾ। ਲਓ ਵੀ ਮਿੱਤਰੋ, ਇਹਦੇ weight ਦੀ ਗੱਲ ਕਰੀਏ ਬਾਈ, weight ਇਹਦਾ ਇੱਕ ਆਹ ਪਲੇਟ ਜੀ 45 ਕਿਲੋ ਦੀ ਆ, 7 7 8 ਕੁਇੰਟਲ ਇਹਦਾ weight ਜਿਹੜਾ ਮੂਹਰੇ ਲੱਗਿਆ ਹੋਇਆ ਇਹਦੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਜੀ 35 ਤੋਂ 40 ਲੀਟਰ ਤੇਲ ਆ ਜਿਹੜਾ ਇੱਕ ਘੰਟੇ ਦੇ ਵਿੱਚ ਖਾ ਜਾਂਦਾ। ਤੇ ਕਮਾਲ ਦੀ ਗੱਲਬਾਤ ਆ। ਇੱਧਰਲੇ ਪਾਸੇ ਬਾਈ ਦਿਖਾ ਦੀ ਹੋਰ। ਤੇ ਬਾਕੀ T7Z10 ਇਹਦਾ ਟਰੈਕਟਰ ਦਾ ਨਾਮ ਆ ਤੇ ਟਾਇਰ ਟੂਰ ਦੇਖ ਸਕਦੇ ਹੋ। ਮੂਹਰਲੇ ਟਾਇਰ ਦੀ ਗੱਲਬਾਤ ਕਰੀਏ ਕਿ ਸਲਾਂਸਰ ਦੇਖੋ ਬਾਈ ਇਹਦਾ, ਆ ਸਲਾਂਸਰ ਦਿਖਾ ਬਾਈ, ਸਲਾਂਸਰ ਦੇਖੋ ਕਿੰਨਾ ਉੱਚਾ। ਲੈ ਮੈਂ ਅੰਦਰੋਂ ਦਿਖਾ ਦਾਂ ਇਹਨੂੰ, ਅੰਦਰੋਂ ਦਿਖਾਉਣਾ ਮੈਂ ਜਿੰਨਾ ਕੁ ਵੀ ਟਰੈਕਟਰ ਦਾ ਦਿਖਾਇਆ ਗਿਆ। ਮੈਂ ਤੁਹਾਨੂੰ ਅੰਦਰੋਂ ਚੜ੍ਹ ਕੇ ਜਿਹੜਾ ਇਹਨਾਂ ਨੇ ਦਿੱਤਾ ਹੋਇਆ ਚੜ੍ਹਨਾ ਜੁਗਾੜ ਦੇਖੋ ਬਾਈ, ਅੰਦਰੋਂ ਇੰਟੀਰੀਅਰ ਚੈੱਕ ਕਰੋ ਟਰੈਕਟਰ ਦਾ। ਬਾਕੀ ਜਿੰਨਾ ਕੁ ਦਿਖਾਇਆ ਗਿਆ ਮੈਂ ਤੁਹਾਨੂੰ ਦਿਖਾ ਦੂੰਗਾ ਬਾਈ। ਗੇਅਰ ਗੂਰ ਦੇਖੋ ਇਹਦੇ ਕਿੰਨੇ ਲੱਗੇ ਆ, ਕੀ ਸਿਸਟਮ ਆ। ਤੇ ਬਾਕੀ ਉਧਰਲੇ ਪਾਸੇ ਸਟੀਅਰਿੰਗ ਦੇਖੋ ਵੀ, ਐਂ ਚੰਗੀਆਂ ਚੰਗੀਆਂ ਲਗਜ਼ਰੀ ਗੱਡੀਆਂ ਨੂੰ ਮਾਤ ਪਾਉਂਦਾ ਬਾਈ। ਬਟਨ 'ਚ ਦੇਖੋ ਤਾਂ ਕਿੰਨੇ ਲੱਗੇ ਹੋਏ ਆ। 90 ਲੱਖ ਦਾ ਟਰੈਕਟਰ ਆ ਯਾਰ ਬਾਈ, ਕੰਪਨੀ ਨੇ 90 ਲੱਖ ਦਾ ਟਰੈਕਟਰ ਬਣਾਇਆ।
ਇਹਦੀ ਆਪਦੇ ਵਾਲੇ ਤੇ ਮੇਰੀ
ਇਹ ਮੇਰੇ ਖਿਆਲ ਨਾਲ ਹੋਣੇ ਨਹੀਂ ਬਾਈ ਹਨਾ, ਪੰਜਾਬ ਦੇ ਵਿੱਚ ਤਾਂ ਇਹੋ ਜਿਹੇ ਸੰਦ ਹੈ ਨਹੀਂਗੇ ਇਹਦੀ ਕਪੈਸਿਟੀ ਦੇ, ਇਹਦੀ ਚੱਕਰ ਦੇ ਨਾ। ਜਿਵੇਂ ਤੁਹਾਨੂੰ ਇੱਕ ਵਾਰੀ ਨਾ ਜਗਰਾਉਂ PDF ਤੇ ਮੈਂ ਤੁਹਾਨੂੰ ਦਿਖਾਈ ਸੀਗੀਆਂ ਤਵੀਆਂ ਨਾ, 80 ਤਵੀਆਂ, ਉਹ ਚੀਜ਼ਾਂ ਇਹ ਖਿੱਚ ਸਕਦਾ ਨਾ, ਉਹ ਟਰੈਕਟਰ ਨੂੰ ਖਿੱਚ ਸਕਦਾ। ਜਿਵੇਂ 226 ਹਾਰਸ ਪਾਵਰ ਦਾ ਟਰੈਕਟਰ ਉਹਨੂੰ ਖਿੱਚਦਾ ਸੀਗਾ, ਇਹਦੀ ਵੀ 200, 250 ਤੋਂ 300 ਦੇ ਵਿੱਚ ਵਿੱਚ ਇਹਦੀ ਪਾਵਰ ਹੈਗੀ ਆ, ਹਾਰਸ ਪਾਵਰ।
2 ਮਿੰਟ ਰੁਕ ਬਾਅਦ
ਬਾਕੀ ਤੁਸੀਂ ਦੱਸਿਓ ਜਰੂਰ ਕਮੈਂਟ ਕਰਕੇ ਵੀ ਕਿੰਨੀ ਹਾਰਸ ਪਾਵਰ ਦਾ ਟਰੈਕਟਰ ਆ ਇਹ, ਕਮੈਂਟ ਕਰਕੇ ਜਰੂਰ ਦੱਸਿਓ ਵੀਰ ਬਣ ਕੇ। ਕਮਾਲ ਦੀ ਗੱਲਬਾਤ ਆ ਬਾਈ ਜਮਾਂ। ਤੇ ਇਧਰਲੇ ਪਾਸੇ ਦਿਖਾ ਦੀ ਤੇ ਸ਼ੀਸ਼ੇ ਸ਼ੂਸ਼ੇ ਦੇਖੋ ਬਾਈ ਕਿੱਡੇ ਕਿੱਡੇ ਲੱਗੇ ਆ ਟਰੈਕਟਰ ਤੇ ਹਨਾ। ਤੇ ਲਾਈਟਾਂ ਲੂਟਾਂ ਫੁੱਲ ਫੀਚਰਾਂ ਦੇ ਨਾਲ ਲੋਡਡ ਟਰੈਕਟਰ ਆ ਜੀ ਇਹ। ਤੇ ਬਈ ਆਮ ਜ਼ਿਮੀਂਦਾਰ ਆਪਣੇ ਪੰਜਾਬ ਦੇ ਵਿੱਚ ਤਾਂ ਨਹੀਂ ਇਹਨੂੰ ਲੈ ਸਕਦਾ, ਹੋ ਸਕਦਾ ਵੀ ਇੰਡੀਆ ਦੇ ਵਿੱਚ ਇੱਕ ਦੋ ਟਰੈਕਟਰ ਇਹਦੇ ਨਾਲ ਦੇ ਹੋਣ। ਇਹ ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਜੇ ਕਿਸੇ ਕੋਲੇ ਜਾਂ ਕਿਸੇ ਦੀ ਨਿਗਾਹ ਦੇ ਵਿੱਚ, ਕਿਸੇ ਦੇ ਯਾਰ ਦੋਸਤ ਕੋਲੇ ਇਹ ਟਰੈਕਟਰ ਹੋਵੇ, ਕਮੈਂਟ ਕਰਿਓ।
ਮੋਡੀਫਾਈ ਕੀਤਾ।
ਕਿਵੇਂ ਬਾਈ?
ਮੈਂ ਬਾਹਰਲੇ ਤਰੀਕੇ ਨਾਲ ਮੋਡੀਫਾਈ ਕੀਤਾ ਹੈ ਇੰਡੀਆ ਦੀ।
ਹਾਂ, ਬਾਹਰਲੇ ਤਰੀਕੇ ਨਾਲ ਇੰਡੀਆ ਦੇ ਵਿੱਚ ਤੇ ਕੰਪਨੀ ਬਾਈ ਲੈ ਕੇ ਆਈ ਹੈ ਇਹ ਟਰੈਕਟਰ ਤੇ ਕਮਾਲ ਆ ਯਾਰ ਜਮਾਂ। ਇਹਦੇ ਮੂੰਹੋਂ ਵੀ ਕਈ ਬੰਦੇ ਕਹਿਣਗੇ ਵੀ ਕਮਾਲ ਵਾਲਾ ਕਮਾਲ ਹੀ ਕਹੀ ਜਾਂਦਾ, ਬਈ ਕਮਾਲ ਹੈ ਹੀ ਕਮਾਲ ਆ। ਇੱਧਰਲੇ ਪਾਸੇ ਟੈਂਕੀ ਲੱਗੀ ਆ ਮੇਰੇ ਖਿਆਲ ਨਾਲ ਤੇਲ ਵਾਲੀ ਹਨਾ। ਤੇ ਇਹਦਾ ਆਮ ਟਰੈਕਟਰਾਂ ਨਾਲੋਂ ਬਹੁਤ ਫਰਕ ਆ ਨਾ ਬਈ, ਛੋਟੇ ਟਰੈਕਟਰਾਂ ਨਾਲੋਂ ਇਹਦਾ ਬਹੁਤ ਫਰਕ ਆ, ਜਿੱਦਾਂ ਤੁਸੀਂ ਲਾ ਲਓ ਹਨਾ।
ਆਉਣ ਵਾਲੇ ਸਮੇਂ 'ਚ।
ਇੱਧਰਲੇ ਪਾਸੇ ਲਾਈਟਾਂ ਲੂਟਾਂ 'ਚ ਬਈ ਜਮਾਂ ਹਿਸਾਬ 'ਚ ਗੱਲ ਨਹੀਂ ਆ ਰਹੀ ਵੀ ਕੀ ਸਿਸਟਮ ਆ ਸਾਡੇ। ਘੈਂਟ ਆ ਯਾਰ ਗੱਲਬਾਤ, ਕੁੱਲ ਮਿਲਾ ਕੇ ਘੈਂਟ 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 ਹੀ ਹੈ ਯਾਰ ਸਿਰਾ। ਸ਼ੇਅਰ ਕਰੋ ਬਾਈ ਜਿੰਨੇ ਬੰਦੇ ਦੇਖ ਰਹੇ ਆ ਇਸ ਟਾਈਮ, ਤੇ ਫੋਲੋ ਕਰ ਲਿਓ ਆਪਣੇ ਪੇਜ ਨੂੰ। ਧੰਨਵਾਦ।